ਹਮੇਸ਼ਾ ਹੀ ਸੰਗਤਾਂ ਨੂੰ ਅਧਿਆਤਮ ਨਾਲ ਜੋੜਨ ਤੇ ਸਮਾਜਿਕ ਭਲਾਈ ਕਾਰਜਾਂ ਲਈ ਵੱਧ ਚੜ੍ਹ ਕੇ ਸਹਿਯੋਗ ਕਰਦਾ ਆ ਰਿਹਾ ਗੁਰਦੁਆਰਾ ਸਿੰਘ ਸਭਾ ਅਰਬਨ ਸਟੇਟ phagwara ਵੱਲੋਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਇਕੱਠੀ ਕਰਨ ਲਈ ਇੱਕ ਕੈਂਪ ਦਾ ਆਯੋਜਨ ਗੁਰੂ ਘਰ ਵਿਖੇ ਪ੍ਰਧਾਨ ਹਰਵਿੰਦਰ ਸਿੰਘ ਲਵਲੀ ਵਾਲੀਆ ਅਤੇ ਸ਼ਰਨਜੀਤ ਸਿੰਘ ਦੀ ਅਗਵਾਈ ਹੇਠ ਕੀਤਾ ਗਿਆ ਹੈ। ਕੈਂਪ ਵਿੱਚ ਵੱਡੀ ਗਿਣਤੀ ਵਿੱਚ ਅਰਬਨ ਸਟੇਟ ਦੇ ਵਸਨੀਕਾਂ ਅਤੇ ਸ਼ਹਿਰ ਵਾਸੀਆਂ, NRI ਵੀਰਾਂ ਨੇ ਸੇਵਾ ਪਾਈ। ਹੋਰ ਵਧੇਰੇ ਜਾਣਕਾਰੀ ਭਰਪੂਰ ਖਬਰਾਂ ਦੇਖਣ ਲਈ YouTube channel ਨੂੰ ਸਬਸਕ੍ਰਾਈਬ ਤੇ Facebook channel ਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ।
ਭਾਵੇਂ ਕਰੋਨਾ ਮਹਾਮਾਰੀ ਦਾ ਸਮਾਂ ਹੋਵੇ, ਭਾਵੇਂ ਹੁਣ ਹੜ੍ਹਾਂ ਦੀ ਮਾਰ ਝੱਲ ਰਿਹਾ, ਗੁਰਦੁਆਰਾ ਸਿੰਘ ਸਭਾ ਅਰਬਨ ਸਟੇਟ phagwara ਵੱਲੋਂ ਇੱਕ ਵਾਰ ਫਿਰ ਅਹਿਮ ਉਪਰਾਲਾ ਕਰਦੇ ਹੋਏ ਹੜ੍ਹ ਪੀੜਤ ਭੈਣ ਭਰਾਵਾਂ ਦੇ ਲਈ ਰਸਦ ਸਮੱਗਰੀ ਇਕੱਠੀ ਕਰਕੇ ਉੱਥੇ ਭੇਜਣ ਦਾ ਇੱਕ ਇੰਤਜ਼ਾਮ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਪ੍ਰਧਾਨ ਸਾਹਿਬ ਨਾਲ। ਕੀ ਹੈ ਸਰ ਜਿਹੜਾ ਜੋ ਉਪਰਾਲਾ ਕੀਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰਿਆਂ ਨੇ ਜਦੋਂ ਹੜ੍ਹ ਦੇ ਪੂਰਾ ਮਾਰ ਪੈ ਰਹੀ ਸੀਗੀ ਤਾਂ ਸਮੁੱਚੀ ਕਮੇਟੀ ਮੈਂਬਰਸ ਨੇ ਇੱਕ ਮੀਟਿੰਗ ਕਰਕੇ ਜਿਹੜਾ ਆ ਇਸ ਵਿੱਚ ਯੋਗਦਾਨ ਪਾਉਣ ਦੀ ਜਿਹੜੀ ਆ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਆ। ਅਸੀਂ ਇਸ ਦੇ ਰਾਹੀਂ ਜਿਹੜਾ ਆ ਅਪੀਲ ਕਰ ਰਹੇ ਆ ਵੀ ਸਾਡੇ ਗੁਰੂ ਘਰ ਆ ਕੇ, ਜਿੱਦਾਂ ਅਸੀਂ ਪਹਿਲਾਂ ਕਰੋਨਾ ਦੌਰਾਨ ਅਸੀਂ ਫ੍ਰੀ ਆਕਸੀਜਨ ਜਿਹੜੇ ਸਿਲੰਡਰ ਆ ਉਹ ਵੰਡੇ ਨੇ, ਆਕਸੀਜਨ ਕੰਸਟਰੇਟਰ ਵੰਡੇ ਨੇ ਔਰ ਲੋਕਾਂ ਦੀ ਜਿਹੜੀ ਆ ਮਦਦ ਕੀਤੀ ਆ, ਉਸ ਵੇਲੇ ਖਾਣੇ ਦੀ ਮਦਦ ਕੀਤੀ ਆ, ਤੇ ਇਸੇ ਤਹਿਤ ਜਿਹੜਾ ਆ ਅਸੀਂ ਹੜ੍ਹ ਪੀੜਤਾਂ ਲਈ ਇੱਥੇ ਕਮੇਟੀ ਮੈਂਬਰਸ ਵੱਲੋਂ ਖੁਦ ਕਨੇ ਪੈਸੇ ਪਾ ਕੇ ਫਿਰ ਲੋਕਾਂ 'ਚ ਜਾ ਕੇ ਅਸੀਂ ਇਹ ਸਮਾਨ ਇਕੱਠਾ ਕਰ ਰਹੇ ਹਾਂ ਔਰ ਸਭ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਇਸ ਮਹਾਕੁੰਭ ਦੇ ਵਿੱਚ ਯੋਗਦਾਨ ਪਾਉਣ ਤੇ ਅਸੀਂ ਆਪਣੇ ਉਹਨਾਂ ਵੀਰਾਂ ਨੂੰ ਜਿਹੜੇ ਪਾਣੀ ਦੀ ਮਾਰ ਝੱਲ ਰਹੇ ਨੇ ਉਹਨਾਂ ਦਾ ਤੁੱਛ ਜਿਹਾ ਜਿਹੜਾ ਅਸੀਂ ਸਮਾਨ ਇਕੱਠਾ ਕਰਕੇ ਉਹਨਾਂ ਦੀ ਜੀਵਨ ਜਿਹੜਾ ਆ ਥੋੜ੍ਹਾ ਜਿਹਾ ਸੌਖਾ ਕਰ ਸਕੀਏ। ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ। ਅਸੀਂ ਇਸ ਵੀਡੀਓ ਰਾਹੀਂ ਅਪੀਲ ਕਰਦੇ ਹਾਂ ਵੀ ਇਹ ਵੱਧ ਤੋਂ ਵੱਧ ਸਮਾਨ ਜਿਹੜਾ ਹੈ ਗੁਰੂ ਘਰ ਵਿੱਚ ਭੇਜਿਆ ਜਾਵੇ, ਅਸੀਂ ਅੱਗੇ ਦੇ ਸਕੀਏ। ਔਰ ਪਹਿਲਾ ਅਪੀਲ ਦਾ ਵੀ ਅਸਰ ਹੋਇਆ, ਸਾਡੇ ਕੋਲ ਸਮਾਨ ਆਪਣੇ ਆਪ ਆਪ ਮੁਹਾਰੇ ਆ ਰਿਹਾ ਆ ਜਿਹੜਾ ਇੱਥੇ ਸਾਡੇ ਕੋਲ ਅਸੀਂ ਅੱਗੇ ਦੇ ਕੇ ਕੱਲ੍ਹ ਨੂੰ ਅਸੀਂ ਖਾਲਸਾ ਏਡ ਵਾਲਿਆਂ ਨੂੰ ਦੇਣ ਲਈ ਜਾ ਰਹੇ ਹਾਂ ਤੇ ਸਾਰੇ ਇਸ ਵਾਰ ਇਕੱਠੇ ਹੋਏ ਹਾਂ।
ਪ੍ਰਧਾਨ ਸਾਹਿਬ, ਹਾਲੇ ਤਾਂ ਚਲੋ ਪਾਣੀ ਹੈ, ਇਹ ਜਿਹੜੀ ਇੱਕ ਬਹੁਤ ਵੱਡਾ ਦੁਖਾਂਤ ਪੰਜਾਬ ਦੇ ਉੱਤੇ ਇੱਕ ਲੱਗ ਗਿਆ, ਇਹ ਜਲਦੀ ਤਾਂ ਮਿਟਣ ਵਾਲਾ ਨਹੀਂ। ਇਦਾਂ ਦੇ ਉਪਰਾਲੇ ਹਮੇਸ਼ਾ ਤੁਸੀਂ ਜਾਰੀ ਰੱਖੋਗੇ? ਕਿਉਂਕਿ ਇੱਕ ਵਾਰੀ ਰਾਸ਼ਨ ਦੇਣ ਨਾਲ ਤਾਂ ਉੱਥੇ ਸਰਨਾ ਨਹੀਂ ਹੈ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ।
ਇਹ ਸਾਡਾ ਪਹਿਲਾ ਸਟੈਪ ਹੈ ਜਿਹੜਾ ਕਿ ਅਸੀਂ ਦੇ ਰਹੇ ਹਾਂ। ਪਾਣੀ ਉਤਰਨ ਤੋਂ ਬਾਅਦ ਜਿਹੜਾ ਆ ਅਸੀਂ ਬਾਹਰੋਂ ਫੰਡਸ ਜਿਹੜੇ ਆ ਇਕੱਠੇ ਕਰ ਰਹੇ ਹਾਂ। ਸ਼ਰਨਜੀਤ ਉਹਨਾਂ ਨੂੰ ਸਾਰੀ ਕਮੇਟੀ ਮੈਂਬਰ ਦੀ ਡਿਊਟੀ ਲਾਈ ਹੈ, ਇਹ ਤੁਹਾਨੂੰ ਦੱਸਣਗੇ ਵੀ ਫੰਡ ਸਾਡੇ ਕੋਲ ਬਾਹਰੋਂ ਆ ਰਹੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਪੁੱਛ ਕੇ ਵੀ ਉਹਨਾਂ ਨੂੰ ਅਗਰ ਗਾਈਆਂ ਚਾਹੀਦੀਆਂ ਆ, ਮੱਝਾਂ ਚਾਹੀਦੀਆਂ ਜਾਂ ਕੋਈ ਹੋਰ ਆਰਥਿਕ ਮਦਦ ਚਾਹੀਦੀ ਆ ਇਨ ਕਾਈਂਡ ਆਫ ਜਿਹੜੀ ਆ ਮਟੀਰੀਅਲ ਦੇ ਵਿੱਚ ਕਿਸੇ ਨੂੰ ਇੱਟਾਂ ਚਾਹੀਦੀਆਂ, ਅਸੀਂ ਉਹ ਕਮੇਟੀ ਮੈਂਬਰ ਸਲਾਹ ਕਰਾਂਗੇ, ਕਿਉਂਕਿ ਇਹ ਫੈਸਲੇ ਜਿਹੜੇ ਨੇ ਇੱਕ ਸਮੁੱਚੀ ਕਿਨੇ ਆਪਾਂ ਇਕੱਠੇ ਹੋਵਾਂਗੇ ਤਾਂ ਹੀ ਕਰ ਸਕਦੇ ਹਾਂ। ਉਹ ਤਹਿਤ ਹੀ ਅੱਗੇ ਅੱਗੇ ਅਸੀਂ ਨੈਕਸਟ ਸਟੈਪ ਸਾਡਾ ਫਿਰ ਅੱਗੇ ਇਹ ਫਰਦਰ ਅੱਗੇ ਹੋਏਗਾ। ਇਹਦੇ ਬਾਰੇ ਤੁਹਾਨੂੰ ਗਾਹਾਂ ਫਿਰ ਡਿਟੇਲ ਦੇ ਵਿੱਚ ਤੁਹਾਨੂੰ ਇਹ ਸ਼ਰਨਜੀਤ ਸਿੰਘ ਹੁਣੀ ਦੱਸਦੇ ਨੇ।
ਠੀਕ। ਬਹੁਤ ਹੀ ਦੁੱਖ ਦੀ ਘੜੀ, ਪੂਰਾ ਪੰਜਾਬ ਪਾਣੀਓ ਪਾਣੀ ਹੋਇਆ ਪਿਆ ਹੈ। ਪਹਿਲਾਂ ਵੀ ਇੱਕ ਬਹੁਤ ਵਧੀਆ ਸਮਾਜ ਸੇਵਕ ਸ਼ਰਨਜੀਤ ਹੋਣਾ ਵੱਲੋਂ ਇਦਾਂ ਦੀਆਂ ਸੇਵਾਵਾਂ ਉੱਥੇ ਕੀਤੀਆਂ ਗਈਆਂ ਸੀ ਕਰੋਨਾ ਮਹਾਮਾਰੀ ਸਮੇਂ। ਹੁਣ ਵੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸਰ, ਕੀ ਕੀ ਹੈ ਜਿਹੜਾ ਹੁਣ ਆਪਾਂ ਉਪਰਾਲਾ ਕਰਨ ਜਾ ਰਹੇ ਹਾਂ?
ਜਿਵੇਂ ਕਿ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ ਦੱਸਿਆ, ਅਸੀਂ ਗੁਰਦੁਆਰਾ ਸਿੰਘ ਸਭਾ ਇੱਕ ਮੀਟਿੰਗ ਬੁਲਾਈ ਸੀ।
ਉਹਦੇ ਵਿੱਚ ਸਾਰਾ ਵਿਚਾਰ ਸੰਗਤ ਇਕੱਠੀ ਹੋਈ ਸੀ। ਉਹਨਾਂ ਨੇ ਦੋ ਸਟੈਪ ਕਿਹਾ ਸੀ, ਇੱਕ ਇਮੀਡੀਏਟਲੀ ਹੈਲਪ, ਇੱਕ ਲੌਂਗ ਟਾਈਮ ਹੈਲਪ। ਸੋ ਜਿਹੜੀ ਸਾਡੀ ਇਹ ਪਹਿਲੀ ਖੇਪ ਹੈ, ਜਿਵੇਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ, ਇਹ ਇਮੀਡੀਏਟਲੀ ਹੈਲਪ ਵਾਲੀ ਹੈ। ਇਹਦੇ ਵਿੱਚ ਅਸੀਂ ਜਿੰਨਾ ਕੁ ਅਪੀਲ ਕਰ ਸਕਦੇ ਹਾਂ, ਅਸੀਂ ਉਹ ਇਕੱਠਾ ਕੀਤਾ। ਦੂਸਰਾ ਜਿਹੜਾ ਸਾਡਾ ਲੌਂਗ ਟਾਈਮ ਹੈ, ਉਹਦੇ ਵਿੱਚ ਜਿਵੇਂ ਕਿ ਇਹਨਾਂ ਦੇ ਬੱਚੇ ਬਾਹਰ ਰਹਿੰਦੇ ਨੇ, ਹੋਰ ਸਾਡੇ ਪਰਮਾਰ ਸਾਹਿਬ ਦੇ ਨੇ, ਜਿੰਨੇ ਕਮੇਟੀ ਦੋਸਤ ਮਿੱਤਰ ਨੇ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਔਰ ਸਾਨੂੰ ਬੜੇ ਵਧੀਆ ਪੋਜ਼ਿਟਿਵ ਉਹਨਾਂ ਵੱਲੋਂ ਰਿਸਪੌਂਸ ਆ ਰਿਹਾ। ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਵੀ ਜਿਹੜਾ ਬਾਅਦ ਵਿੱਚ ਖੁਦਾਈ ਦਾ ਕੰਮ ਹੋਣਾ, ਖੇਤਾਂ ਦੇ ਵਿੱਚ ਗਾਰਾ ਚੁੱਕਣਾ, ਮੱਝਾਂ ਗਾਵਾਂ ਦੀ ਲੋੜ ਆ ਜਾਂ ਉੱਥੇ ਜਿਸ ਤਰ੍ਹਾਂ ਦੀ ਵੀ ਕੋਈ ਜੇਸੀਬੀ ਦੀ ਲੋੜ ਪੈਂਦੀ ਹੈ, ਡੀਜ਼ਲ ਦੀ ਲੋੜ ਪੈਂਦੀ ਹੈ, ਅਸੀਂ ਉਹਦੇ ਲਈ ਇੱਕ ਵੱਖਰਾ ਫੰਡ ਕ੍ਰੀਏਟ ਕੀਤਾ ਹੋਇਆ, ਬਕਾਇਦਾ ਬੈਨਰ ਲੱਗਿਆ ਹੋਇਆ। ਉਹ ਸਾਡਾ ਜਿੰਨਾ ਵੀ ਟੀਚਾ ਹੋਊਗਾ, 5 ਲੱਖ, 10 ਲੱਖ, ਸਾਡੀ ਤਾਂ ਇੱਕ ਕੋਸ਼ਿਸ਼ ਹੈ ਇੱਕ ਬੂੰਦ ਵੀ ਅਸੀਂ ਪਾਣੀ ਦੀ ਅੱਗ ਬੁਝਾ ਸਕੀਏ, ਓਨਾ ਹੀ ਬਹੁਤ ਹੈ। ਸੋ ਇਸ ਤਰਫ ਅਸੀਂ ਇਹ ਇਮੀਡੀਏਟਲੀ ਰਾਸ਼ਨ ਜਾਊਗਾ, ਇੱਕ ਖੇਪ, ਦੋ ਖੇਪ, ਤਿੰਨ ਖੇਪਾਂ ਵੀ ਜਾ ਸਕਦੀਆਂ। ਉਸ ਤੋਂ ਬਾਅਦ ਜਿਹੜਾ ਸਾਡਾ ਲੌਂਗ ਟਾਈਮ ਪ੍ਰੋਜੈਕਟ ਆ, ਉਹ ਸਾਡਾ ਫੰਡ ਇਕੱਠਾ ਹੋ ਰਿਹਾ। ਪ੍ਰਧਾਨ ਜੀ ਦੇ ਖਾਤੇ 'ਚ ਵੀ ਪੈਸੇ ਆ ਰਹੇ ਆ, ਸਾਡੇ ਵੀ ਆ ਰਿਹਾ, ਜਿਨ੍ਹਾਂ ਜਿਹਨਾਂ ਨੂੰ ਸੰਪਰਕ ਕਰ ਰਹੇ ਆ, ਪਰ ਹੋਊਗਾ ਗੁਰਦੁਆਰਾ ਸਾਹਿਬ ਦੇ ਥਰੂ, ਕਿਉਂਕਿ ਅਸੀਂ ਚਾਹੁੰਦੇ ਹਾਂ ਇਹ ਸਾਡਾ ਜਿਹੜਾ ਪੈਸਾ ਸਾਨੂੰ ਲੋਕ ਦੇਣਗੇ, ਮਿਸਯੂਜ਼ ਨਾ ਹੋਵੇ। ਇਹ ਸਾਰੇ ਮੋਹਤਬਰ ਬੰਦੇ ਨੇ, ਰਿਸਪੌਂਸੀਬਲ ਪਰਸਨ ਨੇ, ਇਹ ਆਪ ਜਾ ਕੇ ਉੱਥੇ ਕਿਸੇ ਨੂੰ ਕੋਈ ਗਾਂ ਦੀ ਲੋੜ ਹੈ, ਕਿਸੇ ਨੂੰ ਸੀਮੈਂਟ, ਕਿਸੇ ਨੂੰ ਬਜਰੀ, ਕਿਸੇ ਨੂੰ ਰੇਤਾ, ਕੁਝ ਵੀ। ਇਸ ਕਰਕੇ ਅਸੀਂ ਇਹ ਦੋ ਤਰ੍ਹਾਂ ਦੇ ਫੰਡ ਅਸੀਂ ਜਾਰੀ ਕੀਤੇ ਹੋਏ ਆ। ਸੋ ਮੈਂ NRI ਵੀਰਾਂ ਨੂੰ, ਜਿੱਥੇ ਤੱਕ ਕਿ ਸਾਡਾ ਸੋਸ਼ਲ ਮੀਡੀਆ ਜਾਂ ਜਿਹੜਾ ਮੀਡੀਆ ਜਾ ਰਿਹਾ, ਸਾਡੇ ਗੁਰਦੁਆਰਾ ਦੀ ਟੀਮ ਦੀ ਤਰਫ ਤੋਂ, ਆਪਣੇ ਤਰਫੋਂ, ਸਾਰੇ ਸਮੂਹ ਨਗਰ ਵਾਸੀਆਂ ਵੱਲੋਂ ਬੇਨਤੀ ਕਰਦਾ, ਜਿੱਥੇ ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ, ਜੇ ਤੁਸੀਂ ਆਪਣਾ ਸਹੀ ਪੈਸਾ ਲੌਂਗ ਟਾਈਮ ਸਹੀ ਜਗ੍ਹਾ ਤੇ ਲੱਗਣਾ ਚਾਹੁੰਦੇ ਹੋ ਤਾਂ ਪਲੀਜ਼ ਸਾਡੇ ਗੁਰਦੁਆਰਾ ਸਾਹਿਬ ਨੂੰ ਸੰਪਰਕ ਕਰ ਸਕਦੇ ਹੋ। ਗੁਰਦੁਆਰਾ ਸਿੰਘ ਸਭਾ ਅਰਬਨ ਸਟੇਟ phagwara ਸਾਡਾ ਸਕੈਨਰ ਹੈ ਨਾਲ ਹੈ। ਸੋ ਤੁਹਾਨੂੰ ਤੁਹਾਡਾ ਇੱਕ ਇੱਕ ਰੁਪਈਆ ਵਿਅਰਥ ਨਹੀਂ ਜਾਊਗਾ। ਜਿੱਥੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਦੁਆ ਮਿਲੂਗੀ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਕੰਮ ਵਿੱਚ ਸਾਡਾ ਸਹਿਯੋਗ ਦਿਓ। ਬਹੁਤ ਬਹੁਤ ਧੰਨਵਾਦ।
ਸ਼ਰਨਜੀਤ ਜੀ, ਇੱਕ ਜਦੋਂ ਪਾਣੀ ਘਟ ਜਾਣਾ ਜਾਂ ਬਿਲਕੁਲ ਨਾਰਮਲ ਹੋ ਜਾਣਾ, ਉਸ ਤੋਂ ਬਾਅਦ ਜਿਹੜੀ ਇੱਕ ਬਹੁਤ ਵੱਡੀ ਮਾਰ ਪੈਣ ਵਾਲੀ ਆ, ਉਹ ਬਿਮਾਰੀਆਂ ਦੀ ਮਾਰ ਆ, ਪਸ਼ੂਆਂ ਤੇ ਵੀ ਤੇ ਆਮ ਲੋਕਾਂ ਤੇ ਵੀ। ਉਹਦੇ ਲਈ ਵੀ ਕੋਈ ਆਪਣੇ ਵੱਲੋਂ ਉਪਰਾਲਾ ਹੋਵੇਗਾ?
ਸਾਡੇ ਪ੍ਰਧਾਨ ਜੀ ਦੇ ਫਾਦਰ ਸਾਹਿਬ ਖੁਦ ਵੈਟਰਨਰੀ ਡਾਕਟਰ ਸੀ, ਅਫਸਰ ਸੀ। ਇਹ ਖੁਦ ਇਹਨਾਂ ਨੂੰ ਤਜਰਬਾ, ਇਹਨਾਂ ਦਾ ਹਸਪੀਟਲ ਆ, ਇਹਨਾਂ ਨੇ ਆਲਰੇਡੀ ਪਹਿਲਾਂ ਕੰਪਨੀਆਂ ਰਾਬਤਾ ਰੱਖਿਆ ਹੋਇਆ ਔਰ ਆਰਡਰ ਵੀ ਦੇ ਚੁੱਕੇ ਨੇ ਮੈਡੀਸਨ ਲਈ। ਇਹਨਾਂ ਨੇ ਜੋ ਜਿਨ੍ਹਾਂ ਨੂੰ ਜ਼ਿਆਦਾ ਨੌਲੇਜ ਹੈ, ਕਿਉਂਕਿ ਇਹਨਾਂ ਨਾਲ ਰਿਲੇਟਡ ਹੈ, ਹੁਣ ਵੀ ਇਹਨਾਂ ਦਾ ਪਸ਼ੂ ਹਸਪਤਾਲ ਹੈ। ਸੋ ਅਸੀਂ ਇਹ ਨਾਲ ਨਾਲ ਪੈਰਲਲ ਚੱਲ ਰਿਹਾ, ਜਿਹੜੀਆਂ ਦਵਾਈਆਂ ਦੀ ਲੋੜ ਹੈ ਉਹਦਾ ਪੂਰਾ ਬਜਟ ਬਣਾ ਰਹੇ ਹਾਂ। ਦਵਾਈਆਂ ਵੀ, ਹੋਰ ਵੀ ਜਿਹੜੇ ਪਸ਼ੂਆਂ ਲਈ ਜੋ ਵੀ ਕੋਈ ਮਹਾਮਾਰੀ ਲਈ, ਉਹ ਸਾਰਾ ਅਸੀਂ ਉਹਦੇ ਵਿੱਚ ਪਲਾਨ ਦੇ ਵਿੱਚ ਲਿਖਿਆ ਹੋਇਆ ਪ੍ਰੋਪਰ।
ਠੀਕ ਹੈ, ਧੰਨਵਾਦ।